ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Nazar ਨਿਊਜ਼, ਮੈਂ ਹਾਂ ਦਲਜੀਤ ਸਿੰਘ। ਪੱਟੀ ਹਲਕੇ ਦੇ ਪਿੰਡ ਤੂਤ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਅਤੇ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋਗੇ ਕਿ ਕਿਵੇਂ ਛੋਟੇ-ਛੋਟੇ ਬੱਚੇ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰ ਰਹੇ ਨੇ ਅਤੇ ਉਹਨਾਂ ਨੂੰ ਉਹ ਕੋਚਾਂ ਦੇ ਵੱਲੋਂ ਜਿਹੜੀ ਹੈ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਮਹਾਰਾਣੀ ਸਦਾ ਕੌਰ ਨਾਮ ਤੇ ਇਹ ਸਪੋਰਟਸ ਕਲੱਬ ਜਿਹੜਾ ਲਗਾਤਾਰ ਖੇਡਾਂ ਦੇ ਵਿੱਚ ਵੱਡੀਆਂ ਮੱਲਾਂ ਵੀ ਮਾਰ ਰਿਹਾ ਹੈ ਤੇ ਮਾਂ ਖੇਡ ਕਬੱਡੀ ਨੂੰ ਪਿਆਰ ਕਰਨ ਵਾਲੇ ਹਰ ਸਰੋਤੇ ਤੱਕ ਇਹ ਵੀਡੀਓ ਜਿਹੜੀ ਹੈ ਉਹ ਸ਼ੇਅਰ ਕਰਕੇ ਪਹੁੰਚਾ ਦਿਓ। ਮੇਰੇ ਨਾਲ ਸਪੋਰਟਸ ਕਲੱਬ ਦੇ ਮੈਂਬਰ ਮੌਜੂਦ ਨੇ ਅਤੇ ਕੋਚ ਵੀਰ ਮੌਜੂਦ ਨੇ ਕਿ ਜਿੱਥੇ ਪੰਜਾਬ ਦੇ ਵਿੱਚ ਨਸ਼ੇ ਨੂੰ ਲੈ ਕੇ ਬਹੁਤ ਚਰਚਾਵਾਂ ਨੇ, ਨਸ਼ੇ ਨੂੰ ਲੈ ਕੇ ਜਿਹੜਾ ਪੰਜਾਬ ਨੂੰ ਜਿਹੜਾ ਉਹ ਬਦਨਾਮ ਕੀਤਾ ਜਾ ਰਿਹਾ, ਪਰ ਉੱਥੇ ਇੱਕ ਸੋਹਣੇ ਰੰਗਲੇ ਪੰਜਾਬ ਦੀ ਇਹ ਵੀ ਸੋਹਣੀ ਤਸਵੀਰ ਜਿਹੜੀ ਆ ਉਹ ਨਿਕਲ ਕੇ ਸਾਹਮਣੇ ਆਈ ਹੈ। ਜੀ ਹਾਂ, ਪੱਟੀ ਹਲਕੇ ਦੇ ਸਰਕਾਰੀ ਹਾਈ ਸਮਾਰਟ ਸਕੂਲ ਤੂਤ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਬਲਾਕ ਵਲਟੋਹਾ ਤਰਨਤਾਰਨ, ਜਿੱਥੇ ਕਿ ਉਸ ਸਕੂਲ ਦੇ ਵਿੱਚ ਬੱਚੇ ਜਿਹੜੇ ਨੇ ਉਹਨਾਂ ਨੂੰ ਕੋਚਾਂ ਦੇ ਵੱਲੋਂ ਟ੍ਰੇਨਿੰਗ ਦਿੱਤੀ ਜਾਂਦੀ ਹੈ। ਪੂਰੀ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਵੀਰ ਮੌਜੂਦ ਨੇ ਅਤੇ ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਇਹਨਾਂ ਦੇ ਉਪਰਾਲੇ ਨੂੰ ਸ਼ੇਅਰ ਵੀ ਬਣਦਾ ਹੈ ਅਤੇ ਹੌਸਲਾ ਅਫਜ਼ਾਈ ਜ਼ਰੂਰ ਕਰਿਓ ਦੋਸਤੋ। ਮੇਰੇ ਨਾਲ ਨੇ ਵੀਰ, ਆਓ ਆਪਾਂ ਗੱਲਬਾਤ ਕਰਦੇ। ਵੀਰੇ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਸਵਾਗਤ ਹੈ ਵੀਰ ਜੀ।
ਸਵਾਗਤ ਜੀ।
ਜੀ ਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਵੀਰ ਜੀ, ਅ, ਮੈਂ ਚਾਹਾਂਗਾ ਸਭ ਤੋਂ ਪਹਿਲਾਂ ਅ, ਜਿਹੜੇ ਬੱਚੇ ਬੱਚਿਆਂ ਨੂੰ ਤੁਸੀਂ ਇੱਥੇ ਟ੍ਰੇਨਿੰਗ ਦੇ ਰਹੇ ਹੋ, ਇਹ ਜਿਹੜਾ ਮਹਾਰਾਣੀ ਸਦਾ ਕੌਰ ਸਪੋਰਟਸ ਕਲੱਬ ਹੈ, ਇਹਦੀ ਸ਼ੁਰੂਆਤ ਕਿਵੇਂ ਹੁੰਦੀ ਹੈ, ਉਹਦੇ ਬਾਰੇ ਸਾਰਾ ਦੱਸਿਓ ਜੀ।
ਇਹ ਸਾਡੇ ਦੀਦੀ ਰਾਜਵੀਰ ਕੌਰ ਜਿਹੜੇ ਯੂਕੇ ਜਾ ਵਸੇ ਨੇ, ਉਹਨਾਂ ਨੇ ਸੋਚਿਆ ਕਿ ਸਾਡੇ ਬੱਚੇ ਜਿਹੜੇ ਆ ਕਿ ਪਿੰਡਾਂ ਦੇ ਵਿੱਚ ਹੁਣ ਤੁਸੀਂ ਜਾਣਦੇ ਹੋ ਕਿ ਕਾਫੀ ਨਸ਼ਾ ਵੱਧ ਚੁੱਕਿਆ ਤੇ ਇਹਨੂੰ ਜਿਹੜਾ ਨਸ਼ੇ ਨੂੰ ਖਤਮ ਕਰਨ ਵਾਸਤੇ ਉਹਨਾਂ ਨੇ ਇਹ ਜਿਹੜੀ ਆ ਮਤਲਬ ਕਿ ਉਪਰਾਲਾ ਜਿਹੜਾ ਸਾਨੂੰ ਉਹਨਾਂ ਨੇ ਸੌਂਪਿਆ ਹੋਇਆ ਵਾ ਕਿ ਤੁਸੀਂ ਇਹਨਾਂ ਬੱਚਿਆਂ ਨੂੰ ਖਿਡਾਓ ਤੇ ਉਹ ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰਦੇ ਨੇ, ਇਹਨਾਂ ਦੀ ਡਾਈਟ ਵਗੈਰਾ ਵੀ ਸਾਰਾ ਕੁਝ ਉਹ ਦਿੰਦੇ ਹਨ ਜੀ।
ਜੀ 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 ਜੀ। ਅ, ਕਿੰਨੇ ਬੱਚੇ ਤੁਹਾਡੇ ਕੋਲ ਇੱਥੇ ਟੋਟਲ ਪ੍ਰੈਕਟਿਸ ਕਰਨ ਵਾਸਤੇ ਆਉਂਦੇ ਨੇ ਤੇ ਕਿਹੜੀ ਖੇਡ ਜਿਹੜੀ ਆ, ਕਿੰਨੇ ਰਕਮ ਦੀ ਕਬੱਡੀ ਦੀ ਗੇਮ ਜਿਹੜੀ ਆ ਤੇ ਕਿੰਨੇ ਅ, ਇੱਥੇ ਪ੍ਰੈਕਟਿਸ ਜਿਹੜੀ ਉਹ ਕਰਵਾਈ ਜਾਂਦੀ ਹੈ ਜੀ?
ਸਾਡੇ ਕੋਲੇ ਪੰਜਾਹ ਤੋਂ ਸੱਤਰ ਬੱਚੇ ਆਉਂਦੇ ਆ ਜੀ।
ਜੀ ਜੀ
ਨੈਸ਼ਨਲ ਸਟਾਈਲ ਕਬੱਡੀ, ਸਰਕਲ ਕਬੱਡੀ, ਰੱਸਾਕੱਸੀ, ਇਹ ਸਾਰੀਆਂ ਗੇਮਾਂ ਅਸੀਂ ਕਰਾਉਣੇ ਆ ਜੀ ਸਾਰੇ ਬੱਚੇ।
ਜੀ ਜੀ। ਮੈਂ ਜਿੰਨੇ ਵੀ ਦਰਸ਼ਕ ਵੇਖ ਰਹੇ ਉਹਨਾਂ ਨੂੰ ਦੱਸ ਦੇਵਾਂ ਕਿ ਇਹ ਟ੍ਰੇਨਿੰਗ ਜਿਹੜੀ ਆ ਇਹ ਇਹਨਾਂ ਨੌਜਵਾਨ ਵੀਰਾਂ ਦੇ ਵੱਲੋਂ ਬਿਨਾਂ ਕਿਸੇ ਫੀਸ ਤੋਂ ਕਰਾਈ ਜਾ ਰਹੀ ਹੈ। ਇਹ ਬਹੁਤ ਵੱਡੀ ਗੱਲ ਹੈ। ਅੱਜ ਕੱਲ੍ਹ ਮਾਪੇ ਪੈਸੇ ਲੈ ਕੇ ਵੱਡਿਆਂ ਕੋਚਾਂ ਦੇ ਕੋਲ ਆਪਣੇ ਬੱਚੇ ਨੂੰ ਜਿੱਥੇ ਦਾਖਲ ਕਰਵਾਉਣ ਲਈ ਜਾਂਦੇ ਨੇ ਕਿ ਸਾਡਾ ਬੱਚਾ ਖਿਡਾਰੀ ਬਣੇ, ਸਾਡਾ ਬੱਚਾ ਜਿਹੜਾ ਉਹ ਖੇਡਾਂ ਦੇ ਵਿੱਚ ਅੱਗੇ ਵਧੇ, ਅਤੇ ਕੋਚਾਂ ਦੇ ਕੋਲ ਉਹ ਮਹੀਨੇ ਦੀਆਂ ਫੀਸਾਂ ਵੀ ਕਈ ਥਾਵਾਂ ਤੇ ਭਰਦੇ ਨੇ, ਪਰ ਇਹ ਇੱਕ ਨੇਕ ਉਪਰਾਲਾ ਵੀ ਹੈ। ਅਤੇ ਮੈਂ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਕਹਾਂ, ਕੈਮਰਾਮੈਨ ਸਾਥੀ ਨੂੰ ਕਹਾਂਗਾ ਤਸਵੀਰ ਵਿਖਾਈ ਜਾਵੇ, ਇਹ ਪਿੱਛੇ ਸਾਰੇ ਨੌਜਵਾਨ ਖੜੇ ਨੇ। ਸੋ ਬਹੁਤ ਵਧੀਆ ਉਪਰਾਲਾ ਨੇ ਜਿਹੜੇ ਇੰਗਲੈਂਡ ਤੋਂ ਭੈਣ ਜੀ ਇਹਨਾਂ ਸਾਰਿਆਂ ਦੇ ਕਹਿ ਸਕਦੇ ਆ ਕਿ ਇਸ ਵੇਲੇ ਬਾਂਹ ਫੜੀ ਹੋਈ ਆ ਉਹਨਾਂ ਨੇ ਅਤੇ ਇਹਨਾਂ ਨੂੰ ਟ੍ਰੇਨਿੰਗ ਦੇ ਵਿੱਚ ਜਿਹੜਾ ਹੈ ਵੱਡਾ ਸਾਥ ਜਿਹੜਾ ਉਹਨਾਂ ਵੱਲੋਂ ਦਿੱਤਾ ਜਾ ਰਿਹਾ। ਤਾਂ ਵੀਰ ਜੀ, ਮੁਸ਼ਕਲਾਵਾਂ ਵੀ ਆਉਂਦੀਆਂ ਨੇ, ਜਦੋਂ ਕੋਈ ਵੀ ਚੀਜ਼ ਦੀ ਸ਼ੁਰੂਆਤ ਹੁੰਦੀ ਹੈ ਤਾਂ ਮੁਸ਼ਕਲਾਵਾਂ ਵੀ ਆਉਂਦੀਆਂ ਨੇ। ਅ, ਮਹਾਰਾਣੀ ਸਦਾ ਕੌਰ ਸਪੋਰਟਸ ਕਲੱਬ ਦੇ ਕੋਚਾਂ ਨੂੰ, ਮੈਂਬਰਾਂ ਨੂੰ ਮੁਸ਼ਕਲਾਵਾਂ ਦਾ ਕਿਹੜੀਆਂ ਦਾ ਸਾਹਮਣਾ ਕਰਨਾ ਪੈ ਰਿਹਾ?
ਮੁਸ਼ਕਲਾਂ ਤਾਂ ਜਿਵੇਂ ਕਿ ਆਪਾਂ ਨੂੰ ਪਹਿਲੇ ਤੌਰ ਤੇ ਗਰਾਊਂਡ ਦੀ ਵੀ ਮੁਸ਼ਕਲ ਆ ਰਹੀ ਹੈ ਜੀ।
ਜੀ।
ਦੂਸਰੇ ਤੌਰ ਤੇ ਆ ਕਿ ਸਾਡੇ ਨੈਸ਼ਨਲ ਸਟਾਈਲ ਜਿਹੜੇ ਪਲੇਅਰ ਆ ਕਬੱਡੀ ਦੇ, ਉਹਨਾਂ ਵਾਸਤੇ ਸਾਨੂੰ ਮੈਟਾਂ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਆ ਕਿ ਜਿਹੜੇ ਬੱਚੇ ਆ ਕੱਚੀ ਗਰਾਊਂਡ ਤੇ ਮਿਹਨਤ ਕਰਦੇ ਪਏ ਨੇ, ਚਲੋ ਮਿਹਨਤ ਤਾਂ ਵਧੀਆ ਕਰਦੇ ਪਏ ਨੇ, ਬੱਚਿਆਂ ਕੋਲੇ ਸ਼ੂਜ਼ ਵੀ ਵਗੈਰਾ ਹੈਗੇ ਨੇ, ਪਰ ਜਿਹੜੀ ਸਾਨੂੰ ਬਹੁਤ ਜਿਹੜੀ ਘਾਟ ਮਹਿਸੂਸ ਹੋ ਰਹੀ ਆ ਸਾਨੂੰ ਮੈਟਾਂ ਦੀ ਹੋ ਰਹੀ ਆ ਤੇ ਉਸ ਤੋਂ ਵੱਧ ਕਿ ਗਰਾਊਂਡ ਦੀ ਘਾਟ ਵੀ ਮਹਿਸੂਸ ਹੋ ਰਹੀ ਹੈ ਜੀ।
ਜੀ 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 ਜੀ। ਫਿਰ ਵੀ ਇੱਥੇ ਟ੍ਰੇਨਿੰਗ ਤੋਂ ਬਾਅਦ ਇਹਨਾਂ ਬੱਚਿਆਂ ਨੇ ਕਲੱਬ ਵੱਲੋਂ ਕਿੱਥੇ-ਕਿੱਥੇ ਜਾ ਕੇ ਖੇਡੇ, ਕੀ ਕੀ ਮੱਲਾਂ ਮਾਰੀਆਂ ਨੇ ਉਹਨਾਂ ਨੇ?
ਇਹਨਾਂ ਬੱਚਿਆਂ ਨੇ ਪਹਿਲਾਂ ਤਾਂ ਤਹਿਸੀਲ ਦੇ ਵਿੱਚ ਜਿਹੜੀਆਂ ਗੇਮਾਂ ਹੁੰਦੀਆਂ ਉਹਨਾਂ ਦੇ ਵਿੱਚ ਉਹ ਗੋਲਡ ਮਾਰਿਆ ਜੀ, ਫਿਰ ਇਹਨਾਂ ਨੇ ਜ਼ਿਲ੍ਹੇ ਦੇ ਵਿੱਚ ਗੋਲਡ ਖੇਡਿਆ ਜੀ।
ਜੀ
ਉਸ ਤੋਂ ਬਾਅਦ ਇਹ ਅੱਗੇ ਖੇਡਣ ਗਏ ਸੀ, ਉਹਨਾਂ ਦੇ ਵਿੱਚੋਂ ਸਾਡਾ ਇੱਕ ਪਲੇਅਰ, ਦੋ ਪਲੇਅਰ ਜਿਹੜੇ ਨੈਸ਼ਨਲ ਸਟਾਈਲ ਦੀ ਜਿਹੜੇ ਸਿਲੈਕਟ ਹੋਏ ਸੀ ਜੀ।
ਜੀ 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 ਜੀ।
ਹਾਂਜੀ, ਉਹਨਾਂ ਦੀ ਸਿਲੈਕਸ਼ਨ ਹੋਈ ਸੀ।
ਤਾਂ ਹੋਰ ਵੀ ਵੀਰ ਮੌਜੂਦ ਨੇ। ਵੀਰ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਭਾਈ ਪ੍ਰਦੀਪ ਸਿੰਘ ਹੈ ਜੀ।
ਕਿੰਨੀ ਕੁ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਸਪੋਰਟਸ ਕਲੱਬ ਜਿਹੜਾ ਉਹ ਦਿਨ ਪ੍ਰਤੀ ਦਿਨ ਜਿਹੜਾ ਉਹ ਲੋਕਾਂ ਦੇ ਦਿਲਾਂ ਤੇ ਰਾਜ ਕਰ ਰਿਹਾ ਤੇ ਲੋਕ ਵੀ ਜਿਹੜੇ ਨੇ ਭਰਵਾਂ ਹੁੰਗਾਰਾ ਵੀ ਦੇ ਰਹੇ ਨੇ, ਅਤੇ ਸਭ ਤੋਂ ਵੱਡੀ ਗੱਲ ਇੱਥੇ ਹੈ ਕਿ ਜਿਹੜਾ ਬੱਚਿਆਂ ਨੂੰ ਤੁਹਾਡੇ ਵੱਲੋਂ ਟ੍ਰੇਨਿੰਗ ਦਿੱਤੀ ਜਾਂਦੀ ਹੈ ਅਤੇ ਬੱਚੇ ਵੱਡੇ ਪੱਧਰ ਤੇ ਜਾ ਕੇ ਨਾਮ ਵੀ ਰੌਸ਼ਨ ਕਰ ਰਹੇ ਨੇ।
ਹਾਂਜੀ ਭਾਜੀ, ਖੁਸ਼ੀ ਤਾਂ ਬਹੁਤ ਹੁੰਦੀ ਆ, ਮਤਲਬ ਆਪਣੇ ਪਿੰਡ ਦੇ, ਆਪਣੇ ਨਗਰ ਦੇ ਬੱਚੇ ਜਿਹੜੇ ਆ ਬਾਹਰ ਖੇਡਣ ਜਾਂਦੇ ਆ ਤਾਂ ਖੁਸ਼ੀ ਤਾਂ ਬਹੁਤ ਜ਼ਿਆਦਾ ਹੁੰਦੀ ਆ ਜੀ ਭਾਈ।
ਜੀ ਜੀ।
ਹਾਂਜੀ, ਅਤੇ ਭਾਈ ਇਹਨਾਂ ਦੀ ਮਿਹਨਤ ਵੀ, ਬਾਕੀ ਇਹਨਾਂ ਦੀ ਮਿਹਨਤ ਹੀ ਬਹੁਤ ਜ਼ਿਆਦਾ ਹੈ, ਹਾਰਡ ਆ।
ਜੀ
ਸੁਬਾਹ ਅਤੇ ਸ਼ਾਮ ਦੋ ਟਾਈਮ ਇਹਨਾਂ ਦੀ ਮਿਹਨਤ ਲੱਗਦੀ ਹੈ ਜੀ।
ਜੀ
ਅਤੇ ਬਾਕੀ ਜੋ ਵੀ ਹੈ ਡਾਈਟ ਵਗੈਰਾ ਉਹ ਸਾਰਾ ਦੀਦੀ ਹੋਣੀ ਦਿੰਦੇ ਆ। ਬਾਕੀ ਇਹ ਬੱਚੇ ਜਿਹੜੇ ਆਪਣੇ ਆ, ਇਹ ਮੇਲਿਆਂ ਦੇ ਵਿੱਚ ਵੀ ਖੇਡਣ ਜਾਂਦੇ ਆ ਜੀ, ਅਤੇ ਜਿਹੜਾ ਉਹਨਾਂ ਦੇ ਮਤਲਬ ਪੈਸੇ ਮਿਲਦੇ ਆ, ਉਹਨਾਂ ਦੀ ਅਸੀਂ ਇਹਨਾਂ ਨੂੰ ਡਾਈਟ ਵੱਖਰੀ ਮਤਲਬ ਲੈ ਕੇ ਦਿੰਦੇ ਹਾਂ ਹੋਰ ਜੀ।
ਜੀ ਜੀ।
ਹਾਂਜੀ
ਸੁਪਨਾ ਕੀ ਹੈ ਕਿ ਇਹ ਸਪੋਰਟਸ ਕਲੱਬ ਇਸੇ ਤਰ੍ਹਾਂ ਮਿਹਨਤ ਕਰਾਉਂਦਾ ਰਹੇ, ਕਿੱਥੋਂ ਤੱਕ ਪਹੁੰਚਣਾ ਹੈ?
ਹਾਂਜੀ, ਪਹੁੰਚਣਾ ਤਾਂ ਬਹੁਤ ਅੱਗੇ ਤੱਕ ਹੀ ਆ। ਅਤੇ ਬਾਕੀ ਜਿਹੜੀ ਮੇਨ ਗੱਲ ਆ ਸਾਡੀ ਇਹ ਆ ਕਿ ਜਿਹੜਾ ਸ਼ੁਰੂਆਤ ਜਿਹੜੀ ਜਿੱਥੋਂ ਤੁਹਾਨੂੰ ਭਾਜੀ ਉਹਨਾਂ ਦੱਸਿਆ ਕਿ ਨਸ਼ਿਆਂ ਕਰਕੇ, ਸਾਡਾ ਮੇਨ ਮੋਟਿਵ ਇਹੀ ਸੀ ਕਿ ਮਤਲਬ ਜਿਹੜਾ ਪਿੰਡਾਂ ਵਿੱਚ ਜ਼ਿਆਦਾ ਨਸ਼ਾ ਵਾ, ਇਸ ਇੱਧਰ ਬੱਚੇ ਨਸ਼ਿਆਂ ਤੋਂ ਹਟ ਕੇ ਅਤੇ ਗਰਾਊਂਡ ਦੀ ਤਰਫ ਆਉਣ ਅਤੇ ਮਤਲਬ ਖੇਡਾਂ ਨੂੰ ਅਪਣਾਉਣ।
ਜੀ ਜੀ ਜੀ। ਜਦੋਂ ਕਮੈਂਟਰ ਮੈਚ ਦੇ ਵਿੱਚ ਪਿੰਡ ਦਾ ਨਾਮ ਬੋਲਦਾ, ਕਲੱਬ ਦਾ ਨਾਮ ਬੋਲਦਾ, ਉਦੋਂ ਮਨ ਨੂੰ ਕਿੰਨੀ ਖੁਸ਼ੀ ਹੁੰਦੀ ਹੈ ਜੀ?
ਭਾਈ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ, ਮਾਣ ਮਹਿਸੂਸ ਹੁੰਦਾ ਕਿ ਸਾਡੇ ਮਤਲਬ ਪਿੰਡ ਦੇ ਨਗਰ ਦੇ ਬੱਚੇ ਬਾਹਰ ਖੇਡਣ ਜਾਂਦੇ ਆ।
ਜੀ
ਅਤੇ ਸਾਡੇ ਮਤਲਬ ਹੁਣ ਜਿਵੇਂ ਮਤਲਬ ਪਿੰਡ ਵਾਲੇ ਵੀ ਆ, ਇਹ ਬਾਹਰ ਜਾਂਦੇ ਆ, ਆਪਣੇ ਬੱਚਿਆਂ ਨੂੰ ਖੇਡਦਾ ਦੇਖਦੇ ਤਾਂ ਬਹੁਤ ਮਾਣ ਮਹਿਸੂਸ ਕਰਦੇ ਆ ਕਿ ਮਤਲਬ ਇਹਨਾਂ ਦੇ ਮਾਂ ਪਿਓ ਵੀ ਬਹੁਤ ਮਾਣ ਮਹਿਸੂਸ ਕਰਦੇ ਆ ਕਿ ਸਾਡੇ ਬੱਚੇ ਖੇਡਦੇ ਆ, ਇਹਨਾਂ ਦਾ ਨਾਮ ਬਾਹਰ ਬੋਲਿਆ ਜਾਂਦਾ ਗਰਾਊਂਡਾਂ ਵਿੱਚ, ਇਹਨਾਂ ਦੇ ਮਾਂ ਬਾਪ ਦਾ ਨਾਮ ਬੋਲਿਆ ਜਾਂਦਾ।
ਜੀ ਜੀ ਜੀ
ਇਹ ਬਹੁਤ ਖੁਸ਼ੀ ਹੁੰਦੀ ਮਨ ਨੂੰ ਭਾਈ।
ਜੀ ਜੀ। ਮੈਂ ਕਹਾਂਗਾ ਸਰਦਾਰ ਜੀ, ਤੁਸੀਂ ਥੋੜਾ ਨੇੜੇ ਆ ਜਾਓ, ਆਪਾਂ ਤੁਹਾਡੇ ਨਾਲ ਵੀ ਗੱਲਬਾਤ ਕਰਨੀ ਹੈ। ਤੇ ਕੋਈ ਨਹੀਂ ਕੋਈ ਨਹੀਂ। ਕਿੰਨੀ ਕੁ ਮਨ ਨੂੰ ਖੁਸ਼ੀ ਹੁੰਦੀ ਹੈ ਅਤੇ ਜਿਹੜੇ ਬੱਚੇ ਨੇ, ਸਰਦਾਰ ਜੀ, ਪਿੰਡ ਦਾ ਨਾਮ ਤਾਂ ਰੌਸ਼ਨ ਹੋ ਰਿਹਾ, ਜਿਵੇਂ ਨਸ਼ਿਆਂ ਨੂੰ ਤਿਆਗ ਕੇ ਇਸ ਪਾਸੇ ਵੱਲ ਲਾਉਣਾ, ਤੁਸੀਂ ਚੈਨਲ ਦੇ ਮਾਧਿਅਮ ਰਾਹੀਂ ਮੈਸੇਜ ਵੀ ਕੀ ਦੇਣਾ ਚਾਹੋਗੇ ਕਿ ਜੇ ਕਿਸੇ ਨੇ ਬੱਚਾ ਇੱਥੇ ਭੇਜਣਾ ਹੋਵੇ, ਕਿਉਂਕਿ ਜਿਵੇਂ ਫੋਨਾਂ ਦਾ ਯੁੱਗ ਹੈ, ਬੱਚੇ ਸਾਰਾ ਸਾਰਾ ਦਿਨ ਮੋਬਾਈਲ ਨਹੀਂ ਛੱਡਦੇ, ਤਾਂ ਉਹ ਜਿਹੜਾ ਗਰਾਊਂਡ ਦੇ ਨਾਲ ਬੱਚਿਆਂ ਨੂੰ ਜੋੜਨ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਪੰਜਾਬ ਆ ਉਹ ਰੰਗਲਾ ਬਣ ਸਕੇ।
ਅਸੀਂ ਇਹੋ ਚਾਹੁੰਦੇ ਹਾਂ ਕਿ ਸਾਡੇ ਲਾਗੇ ਬੰਨੇ ਬੱਚੇ ਜਿਹੜੇ ਇਲਾਕੇ ਦੇ ਆ ਤੇ ਆਣ ਕੇ ਇੱਥੇ ਗਰਾਊਂਡ ਦੇ ਵਿੱਚ ਆਉਣ ਤੇ ਆਪਦੀ ਮਿਹਨਤ ਕਰਨ।
ਜੀ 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 ਜੀ
ਅਸੀਂ ਕੋਈ ਪੈਸਾ ਨਹੀਂ ਅਜੇ ਤੱਕ ਲੈਂਦੇ ਕਿਸੇ ਬੱਚੇ ਤੋਂ ਤੇ ਫ੍ਰੀ ਅਸੀਂ ਸਾਰਾ ਕੰਮ ਕਰਾਉਣ ਡਏ ਹਾਂ।
ਜੀ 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 ਜੀ
ਭਾਜੀ ਹੋਣੀ ਆ, ਸਾਰੇ ਅਸੀਂ ਰਲ ਮਿਲ ਕੇ ਚਾਰ ਪੰਜ ਜਣੇ ਇਹ ਗਰਾਊਂਡ ਨੂੰ ਅੱਗੇ ਲਿਜਾਣਾ ਚਾਹੁੰਦੇ ਹਾਂ।
ਜੀ ਜੀ ਪਿੰਡ ਵੱਲੋਂ ਕਿਹੋ ਜਿਹਾ ਸਹਿਯੋਗ ਹੈ, ਪ੍ਰਸ਼ਾਸਨ ਵੱਲੋਂ ਕਿਹੋ ਜਿਹਾ ਸਹਿਯੋਗ ਹੈ ਜੀ?
ਪਿੰਡ ਵੱਲੋਂ ਪ੍ਰਸ਼ਾਸਨ ਵੱਲੋਂ ਸਾਨੂੰ ਅਜੇ ਤੱਕ ਕੋਈ ਸਹਿਯੋਗ ਨਹੀਂ ਮਿਲਿਆ।
ਜੀ, ਕਿਸ ਤਰੀਕੇ ਦਾ ਸਹਿਯੋਗ ਤੁਸੀਂ ਚਾਹੁੰਦੇ ਹੋ?
ਸਾਨੂੰ ਚਾਹੀਦਾ ਵੀ ਬੱਚਿਆਂ ਨੂੰ ਕੋਈ ਡਾਇਟ ਵਗੈਰਾ, ਸਾਰਾ ਪ੍ਰੋਗਰਾਮ ਜੋ ਵੀ ਸਾਨੂੰ ਚਾਹੀਦਾ, ਡੈ ਮੈਟ ਉਹ ਵੀ ਸਾਨੂੰ ਚਾਹੀਦੇ ਆ, ਹੈਲਪ ਚਾਹੀਦੀ ਬੱਚਿਆਂ ਨੂੰ ਜੋ ਵੀ ਸਾਨੂੰ ਗਰਾਊਂਡ ਦਾ ਸਾਨੂੰ ਚਾਹੀਦਾ ਵੀ ਗਰਾਊਂਡ ਸਾਡੀ ਬਿਲਕੁਲ ਨਹੀਂ ਸਾਡੇ ਕੋਲ।
ਜੀ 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 ਜੀ। ਮੈਂ ਦੋਸਤੋ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਤੂਤ ਪਿੰਡ ਹੈ ਇਹ ਪੱਟੀ ਹਲਕੇ ਦਾ ਪਿੰਡ ਹੈ ਤੇ ਇੱਥੋਂ ਕੈਬਨਿਟ ਦੇ ਵਜ਼ੀਰ ਨੇ ਸਰਦਾਰ ਲਾਲਜੀਤ ਸਿੰਘ ਭੁੱਲਰ, ਅਤੇ ਚੈਨਲ ਦੇ ਮਾਧਿਅਮ ਰਾਹੀਂ ਵੀ ਇਹੀ ਬੇਨਤੀ ਕਰਨੀ ਚਾਹਾਂਗਾ ਕਿ ਬਹੁਤ ਵਧੀਆ ਉਪਰਾਲਾ ਇਹਨਾਂ ਸਪੋਰਟਸ ਕਲੱਬ ਦੇ ਵੀਰਾਂ ਵੱਲੋਂ ਕੀਤਾ ਜਾ ਰਿਹਾ। ਇੱਕ ਵਾਰ ਜ਼ਰੂਰ ਇੱਥੇ ਆਉਣ ਅਤੇ ਜਿੱਥੇ ਵੀ ਕਿਤੇ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ ਉਹ ਉਸ ਮੁਸ਼ਕਲ ਤੇ ਉਹਨਾਂ ਦੀ ਜਿਹੜੀ ਹੈ ਕੋਈ ਹੈਲਪ ਕਰਨ, ਕਿਉਂਕਿ ਉਹ ਇਸ ਵੇਲੇ ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਦੇ ਵਿੱਚ ਵਜ਼ੀਰ ਨੇ। ਤਾਂ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਕਿੰਨੀ ਕੁ ਮਨ ਨੂੰ ਖੁਸ਼ੀ ਹੈ ਸਪੋਰਟਸ ਕਲੱਬ ਜਿਹੜਾ ਬੱਚੇ ਦੂਰ ਦੂਰ ਤੱਕ ਖੇਡਣ ਵੀ ਗਏ ਨੇ?
ਸਰ, ਬਹੁਤ ਜ਼ਿਆਦਾ ਖੁਸ਼ੀ ਹੈ ਸਰ। ਅਸੀਂ ਇਹ ਚੀਜ਼ ਚਾਹੁੰਦੇ ਹਾਂ ਵੀ ਜਿਹੜੀ ਚੀਜ਼ ਅਸੀਂ ਨਹੀਂ ਕਰ ਚੁੱਕੇ ਨਾ, ਅਸੀਂ ਇਹ ਇਹਨਾਂ ਤੋਂ ਕਰਾ ਸਕੀਏ।
ਜੀ ਜੀ।
ਮੇਨ ਸਾਡਾ ਮੇਨ ਇਹੀ ਮੋਟਿਵ ਆ ਵੀ ਇੱਕ ਨਸ਼ਿਆਂ ਤੋਂ ਦੂਰ ਰਹਿਣ।
ਤੁਹਾਨੂੰ ਕਮੀ ਕਿੱਥੇ ਰਹਿ ਗਈ ਸੀ?
ਸਾਨੂੰ ਸਰ ਇਹ ਕਮੀ ਰਹਿ ਗਈ ਵੀ ਅਸੀਂ ਮੰਨ ਲਓ ਰੇਸਾਂ ਕੱਢੀਆਂ, ਸਾਰਾ ਕੁਝ ਕੰਮ ਕੀਤਾ ਅਸੀਂ, ਮਤਲਬ ਅਸੀਂ ਮੈਡੀਕਲਾਂ ਦੇ ਵਿੱਚ ਰਹਿ ਚੁੱਕੇ ਅਸੀਂ, ਮਤਲਬ ਮੈਡੀਕਲਾਂ ਦੇ ਵਿੱਚ ਹੁਣ ਇੱਥੋਂ ਤੱਕ ਵੀ ਅਸੀਂ ਪੰਜਾਬ ਦੇ ਵਿੱਚੋਂ ਬਾਹਰ ਆ ਜਾਂਦੇ ਰਹੇ।
ਅੱਛਾ ਜੀ,
ਅਸੀਂ ਇਹ ਚੀਜ਼ ਚਾਹੁੰਦੇ ਹਾਂ ਵੀ ਅਸੀਂ ਪੰਜਾ ਇਹ ਪੰਜਾਬ ਚੋਂ ਬਾਹਰ ਨਾ ਆਉਣ, ਇਹ ਨੈਸ਼ਨਲ ਤੋਂ ਤੱਕ ਵੀ ਜਾਣ, ਇੰਟਰਨੈਸ਼ਨਲ ਵੀ ਜਾਣ।
ਕੀ ਬਾਤ ਹੈ ਜੀ।
ਹਾਂਜੀ
ਤਾਂ ਜਿਹੜੇ ਬੱਚੇ ਹਾਲੇ ਵੀ ਫੋਨਾਂ ਦੇ ਵਿੱਚ ਆ, ਤੁਹਾਡੇ ਪਿੰਡ ਨਹੀਂ ਬਲਕਿ ਪੂਰੇ ਪੰਜਾਬ ਦੇ ਵਿੱਚ, ਬਲਕਿ ਪੂਰੇ ਦੇਸ਼ ਦੇ ਵਿੱਚ ਜਿਹੜੇ ਬੱਚੇ ਫੋਨਾਂ 'ਚ ਵਿਅਸਤ ਨੇ ਅਤੇ ਖੇਡਾਂ ਵੱਲ ਜਿਨ੍ਹਾਂ ਦਾ ਘੱਟ ਰੁਝਾਨ ਹੈ, ਮੈਸੇਜ ਕੀ ਦੇਣਾ ਚਾਹੋਗੇ?
ਸਰ, ਇਹੀ ਜਾਣਦੇ ਚਾਹਦੇ ਮੋਬਾਇਲ ਜਿਹੜੇ ਸਰ ਜਿਹੜੇ ਮੋਬਾਇਲ ਯੂਜ਼ ਕਰ ਰਹੇ ਆ ਨਾ, ਉਹ ਕਿਸੇ ਜੋਗੇ ਰਹਿ ਨਹੀਂ ਸਕਦੇ ਬੱਚੇ।
ਜੀ
ਅੱਜ ਤੋਂ ਦੋ ਸਾਲ ਨੂੰ ਖਤਮ ਆ ਜਾਂ ਤਿੰਨ ਸਾਲ ਨੂੰ ਖਤਮ ਆ।
ਜੀ
ਜਿਹੜਾ ਤੇ ਗਰਾਊਂਡ ਲਾਉਂਦਾ ਰਿਹਾ ਉਹ ਸਹੀ ਰਹੂਗਾ, ਨਹੀਂ ਤੇ ਨਹੀਂ, ਨਹੀਂ ਤੇ।
ਜੀ। ਬਾਈ ਜੀ, ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ?
ਅਸੀਂ ਇਹ ਨਹੀਂ ਕਹਿਣਾ ਚਾਹੁੰਦੇ ਹਾਂ ਕਿ ਮਾਪਿਆਂ ਘਰ ਦੇ ਜਿਹੜੇ ਮਾਪੇ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡਾਂ ਵੱਲ ਭੇਜਿਆ ਜਾਵੇ ਤਾਂ ਕਿ ਬੱਚੇ ਆਪਣਾ ਖੇਡ ਕੇ ਮਨੋਰੰਜਨ ਕਰ ਲੈਣ ਅਤੇ ਨਾਲੇ ਉਹ ਅੱਗੇ ਤਰੱਕੀ ਕਰਨ ਜੀ।
ਜੀ ਬਹੁਤ ਬਹੁਤ ਧੰਨਵਾਦ ਵੀਰ ਜੀ। ਤੁਸੀਂ ਕੀ ਸੰਦੇਸ਼, ਮੈਸੇਜ?
ਅਸੀਂ ਤਾਂ ਭਾਜੀ ਇਹੋ ਕਹਿਣਾ ਚਾਹੁੰਦੇ ਆ ਕਿ ਪਹਿਲਾਂ ਪਹਿਲੀ ਗੱਲ ਆ ਗਈ ਇਹਨਾਂ ਦੇ ਮਾਪਿਆਂ ਦੀ, ਜਿਹੜਾ ਕਿ ਫੋਨਾਂ ਦਾ ਜਾਂ ਕੁਝ ਵੀ ਆਖਦੇ ਆ, ਜੇ ਇਹਨਾਂ ਕੋਲ ਮਤਲਬ ਡਾਈਟ ਖਾਣ ਨੂੰ ਇਹਨਾਂ ਕੋਲ ਕਈ ਬੱਚਿਆਂ ਕੋਲ ਪੈਸੇ ਨਹੀਂ ਹੁੰਦੇ ਤੇ ਘਰ ਦੇ ਇਹਨਾਂ ਨੂੰ ਵੀਹ ਵੀਹ ਹਜ਼ਾਰ ਦਾ ਫੋਨ ਲੈ ਕੇ ਦੇ ਦਿੰਦੇ ਆ।
ਜੀ ਜੀ
ਇਹਨਾਂ ਨੂੰ ਗਰਾਊਂਡ ਇਹਨਾਂ ਤੋਂ ਆਇਆ ਨਹੀਂ ਜਾਂਦਾ ਤੁਰ ਕੇ, ਇਹਨਾਂ ਨੂੰ ਮੋਟਰਸਾਈਕਲ ਲੈ ਦਿੰਦੇ ਆ ਕਿ ਜਾਓ ਤੁਸੀਂ ਬਾਰਾਂ ਫਿਰੋ।
ਜੀ ਜੀ
ਪਹਿਲਾਂ ਤਾਂ ਇਹਨਾਂ ਦੇ ਘਰਦਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਵਾ ਕਿ ਇਹਨਾਂ ਨੂੰ ਆਹ ਫੋਨ ਨਾਲੋਂ ਹਟਾ ਕੇ ਤੇ ਇਹਨਾਂ ਨੂੰ ਗਰਾਊਂਡ ਵੱਲ ਭੇਜਿਆ ਜਾਵੇ ਕਿ ਇਹਨਾਂ ਦੀ ਸਿਹਤ ਵੀ ਬਣੀ ਰਹੇ।
ਜੀ।
ਇਹ ਇਹਨਾਂ ਦੇ ਘਰਦਿਆਂ ਨੂੰ ਉਪਰਾਲਾ ਪਹਿਲਾਂ ਸ਼ੁਰੂ ਕਰਨਾ ਚਾਹੀਦਾ ਭਾਈ।
ਹਾਂਜੀ ਸਰ, ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਗਰਾਊਂਡ ਵੱਧ ਤੋਂ ਵੱਧ ਬੱਚੇ ਗਰਾਊਂਡ ਭੇਜਿਆ ਕਰਨ, ਮਾਂ ਪਿਓ ਇਹਨਾਂ ਦਾ ਖਿਆਲ ਰੱਖਣ ਕਿ ਗਲਤ ਕੰਮਾਂ ਵੱਲ ਨਾ ਜਾਣ ਅਤੇ ਜਿਹੜੇ ਆਪਣੇ ਗਰਾਊਂਡ ਲਾਉਣ ਆਣ ਕੇ ਅਤੇ ਵਧੀਆ।
ਜੀ। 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 ਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਹਾਂਜੀ।
ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਸ ਕਰਕੇ ਉਹਨਾਂ ਬੱਚਿਆਂ ਦੇ ਮਾਪਿਆਂ ਤੱਕ, ਉਹਨਾਂ ਬੱਚਿਆਂ ਤੱਕ, ਉਸ ਪ੍ਰਸ਼ਾਸਨ ਤੱਕ ਕਿ ਵੀਡੀਓ ਪਹੁੰਚੇ ਕਿ ਤਾਂ ਜੋ ਜਿਹੜੇ ਸਾਡੇ ਬੱਚੇ ਨੇ, ਜਿਹੜੇ ਘਰਾਂ ਦੇ ਵਿੱਚ ਫੋਨ ਦੇ ਵਿੱਚ ਗੇਮਾਂ ਖੇਡਦੇ ਨੇ ਅਤੇ ਮੋਬਾਈਲ ਦੇ ਨਾਲ ਚੌਵੀ ਘੰਟੇ ਰਹਿੰਦੇ ਨੇ ਚਿੰਬੜੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚੇ ਤੇ ਉਹਨਾਂ ਨੂੰ ਪਤਾ ਲੱਗੇ ਗਰਾਊਂਡ ਦੇ ਵਿੱਚ ਮਿਹਨਤ ਕਰਕੇ ਤੇ ਨਾ ਜਿਹੜੇ ਆ ਉਹ ਵੱਡੇ ਪੱਧਰ ਤੇ ਪਹੁੰਚਦੇ। ਤੇ ਇਹਨਾਂ ਸਾਰੇ ਵੀਰਾਂ ਦਾ ਇਸ ਕਰਕੇ ਵੀ ਧੰਨਵਾਦ ਕਿ ਇਹਨਾਂ ਵੀਰਾਂ ਨੇ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਸਵਾਰਥ ਤੋਂ ਜਿਹੜਾ ਇਹਨਾਂ ਬੱਚਿਆਂ ਦੀ ਬਾਂਹ ਫੜੀ ਹੈ ਅਤੇ ਸਾਰੇ ਬੱਚੇ ਸਪੋਰਟਸ ਕਲੱਬ ਦੇ ਵਿੱਚ ਜਿਹੜੇ ਨੇ ਉਹ ਇੱਥੇ ਟ੍ਰੇਨਿੰਗ ਕਰਦੇ। ਤੇ ਲੱਖ ਵਾਰ ਧੰਨਵਾਦ ਉਸ ਭੈਣ ਦਾ ਜਿਹੜੀ ਕਿ ਵਿਦੇਸ਼ ਬੈਠੀ ਹੈ ਅਤੇ ਆਪਣੇ ਪਿੰਡ ਬਾਰੇ ਉਹਨਾਂ ਨੇ ਇੰਨਾ ਸੋਚਿਆ ਕਿ ਮੇਰੇ ਪਿੰਡ ਦੇ ਬੱਚੇ ਜਿਹੜੇ ਆ ਉਹ ਵੱਡੇ ਪੱਧਰ ਤੇ ਖੇਡਣ, ਉਹਨਾਂ ਦੀ ਡਾਈਟ ਦਾ, ਉਹਨਾਂ ਦੇ ਖਾਣ ਪੀਣ ਦਾ, ਉਹਨਾਂ ਦੇ ਪਹਿਨਣ ਦਾ, ਬੂਟਾਂ ਤੱਕ ਦਾ ਪ੍ਰਬੰਧ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਪੰਜਾਬ ਨਿਊਜ਼ ਟੀਵੀ, ਤਰਨਤਾਰਨ।